ਸਰਦੇ ਗੁਰੂਆਂ ਨੇ ਸਾਨੂੰ ਮਰਿਆਦਾ ਤੇ ਚੱਲਣ ਦੀ ਸਿੱਖਿਆ ਦਿੱਤੀ ਹੈ ਹਦਾਇਤ ਕੀਤੀ ਇਹ ਮਰਜ਼ੀ ਨਹੀਂ ਕਰਦਾ ਅੰਗ ਜੁਲੇ ਵਿੱਚ ਬਣਦੀ ਹੈ ਉਹ ਜਦ ਤਿਆਰ ਹੁੰਦਾ ਜੇ ਖੁੱਲੀ ਲੱਗ ਜਾਦਾ ਸਾਲ ਦਿੰਦੀ ਬਹੁਤ ਕੁਝ ਇਸ ਤਰ੍ਹਾਂ ਪਾਣੀ ਹੈ ਨਦੀਆਂ ਦੇ ਵਿੱਚ ਵਿੱਚ ਰਹੇ ਬੜਾ ਫਾਇਦਾ ਦਿੰਦਾ ਤੁਸੀਂ ਸਿੱਧਾ ਹੀ ਚੱਲ ਬੈਠਾ ਪਿੰਡ ਰੋਡ ਤੇ ਲੈ ਜਾਓ ਇਸ ਤਰ੍ਹਾਂ ਸਾਡੇ ਗੁਰੂ ਨਾਨਕ ਜੀ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਤੱਕ ਸਾਨੂੰ ਮਰਿਆਦਾ ਦਾ ਬੰਧਾ ਮਰਜ਼ੀ ਨਹੀਂ ਕਰਨੀ ਛੋਟੀਆਂ-ਛੋਟੀਆਂ ਗੱਲਾਂ ਤੋਂ ਲੈ ਕੇ ਪੱਟੀਆਂ ਤੱਕ ਮਰਿਆਦਾ ਵਿੱਚ ਲਿਖ ਦਿੱਤੀ ਹੈ ਕਿ ਐਸੇ ਖਾ ਜਦੋਂ ਮੱਥਾ ਟੇਕਣਾ ਹੈ ਗੁਰੂ ਗ੍ਰੰਥ ਸਾਹਿਬ ਉਤੇ ਹੱਥਾਂ ਨਹੀਂ ਹੱਥਾਂ ਨਹੀਂ ਥੱਲੇ ਨੂੰ ਰੱਖਣੀਆਂ ਉੱਤੇ ਨਹੀਂ ਜਦੋਂ ਪ੍ਰਸਾਦ ਲੈਣਾ ਹੈ ਉਹ ਉੱਤੇ ਨਹੀਂ ਜਿੰਨ ਖਲੋਣਾ ਨੂੰ ਹੱਥ ਜੋੜ ਕੇ ਕਿੜੀ-ਕਿੜੀ ਨਹੀਂ ਜਦੋਂ ਪ੍ਰਕਰਮਾ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਹਰ ਸਜਾਤ ਰੱਖਣੀ ਹੈ ਜਿੰਨ ਆਪਾਂ ਬੈਠੇ ਆਪਣੀ ਸਜਾਤ ਨੇ ਮਹਾਰਾਜ ਸੰਸਾਰ ਵਿੱਚ ਵਿਆਹ ਹੁੰਦੇ ਨੇ ਬੱਚਿਆਂ ਦੇ ਉਹਨਾਂ ਹੀ ਗੁਰੂ ਗ੍ਰੰਥ ਸਾਹਿਬ ਨੂੰ ਸਜਾਤ ਰੱਖਿਆ ਜਾਂਦਾ ਸਤਕਾਰ ਉਹਦਾ ਮਹਾਰਾਜ ਹੈ ਪਾਈ ਗੁਰੂ ਨਾਨਕ ਸਰੂ ਗੁਰੂ ਅੰਦਿਸ਼ੇਵ ਜੀ ਤੁਰੇ ਜਾ ਰਹੇ ਨੇ ਤੇ ਸੱਜੇ ਹੱਥ ਨਾਲ ਨਾਲ ਗੁਰੂ ਅਮਰਦਾਸ ਜੀ ਜਾਰੇ ਉਦੋਂ ਗੁਰੂ ਤੀਸਰੇ ਮਹਾਰਾਜ ਸ੍ਰੀ ਗੁਰੂ ਜੀ ਕੰਮ ਦਸ ਰਹੇ ਨੇ ਪੁਰਖਾ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਪੁਰਖਾ ਇਸ ਤਰ੍ਹਾਂ ਕਰਣਾ ਗਿਲਾਣਾ ਜੀ ਕਿੰਦੇ ਠੀਕ ਹੈ ਗੁਰੂ ਨਾਨਕ ਜੀ ਤੋਂ ਬਾਅਦ ਗੁਰੂ ਅੰਗਦ ਸਾਹਿਬ ਤੇ ਗੁਰੂ ਅੰਗਦ ਸਾਹਿਬ ਕੰਮ ਦਸ ਰਹੇ ਨੇ ਤੀਸਰੇ ਮਹਾਰਾਜ ਗੁਰੂ ਅਮਰਦਾਸ ਉਹਨਾਂ ਗੁਰੂ ਅੰਗਦ ਸਾਹਿਬ ਜੀ ਗੁਰੂ ਸਬ ਸਿਜਿਆ ਦੂਸਰੇ ਮਹਾਰਾਜ ਅਰ ਜਤੀਸ ਦੇ ਮਹਾਰਾਜ ਖਬੇ ਅਤ ਸੋ ਕੰਮ ਦੱਸਦੇ ਦੱਸਦੇ ਆ ਥੋੜਾ ਜਿਆ ਗੁਰੂ ਅਮਰਦਾਸ ਜੀ ਦਾ ਹੱਥ ਅੱਗੇ ਵਧ ਗਿਆ ਗੁਰੂ ਜੀ ਨਾਲ ਉਸੇ ਵੜੇ ਗੜ੍ਹ ਚ ਪਾਰੇ ਉਹਨੂੰ ਬੰਨ ਕੇ ਨਾ ਕੱਪੜਾ ਘੱਲ ਚ ਬਾਅਦ ਵਿੱਚ ਬਾਹ ਖੋਲੀ ਜਦੋਂ ਗੁਰਗੱਦੀ ਦੇ ਵਾਰਸ ਹੋਏ ਉਹ ਵੀ ਕਹਿੰਦੇ ਗੁਰੂ ਅੰਦੇਸਰ ਕਹਿੰਦੇ ਪਰਖਾ ਉਹ ਖੋਲ ਇਹ ਗੁਰੂ ਤਾਂ ਅੱਗੇ ਕਿਉਂ ਲੰਘੀ ਹੱਥਾਂ ਕੀ ਕਿੰ ਚਲਾ ਗਏ ਕਿੰਨੀਆਂ ਮਿਹਨਤਾਂ ਕਿੰਨੀਆਂ ਕਮਾਈਆਂ ਕਿਸ ਤਰ੍ਹਾਂ ਬਚਨ ਕਮਾਏ ਐਵੇਂ ਤਾਂ ਨਹੀਂ ਇੰਨੇ ਮੱਡੇ ਸਤਗੁਰ ਬਚਨ ਕਮਾਏ ਜਿਨ ਜੀਤੇ ਪੰਜਕਾਰ ਇਸ ਤਰੀਕੇ ਇਸ ਮੰਦਲੀ ਦੀਵਾਨ ਸੀ ਜਗਦੀਸ਼ ਸਿੰਘ ਜੀ ਚੜਾਈ ਕਰ ਗਏ ਨਹਿਰੂ ਨਗਰ ਵਾਲੇ ਥੋੜੇ ਸਮੇਂ ਉੱਥੇ ਗਿਆ ਲਾਲ ਬੱਤੀ ਵਾਲਾ ਜਦੋਂ ਪਹੁੰਚਿਆ ਉਹ ਗੰਦਾ ਜੀ ਮੈਂ ਕੋਈ ਗੱਲ ਬਾਤ ਕਰਨੀ ਹੈ ਸਵਾਲ ਮੇਰੇ ਭਾਈ ਮੈਂ ਤਾਂ ਪੜਿਆ ਹੀ ਨਹੀਂ ਜ਼ਿਆਦਾ ਚਲੋ ਦੱਸੋ ਗੁਰਮਤਿ ਵਿੱਚ ਹੋ ਉਹ ਸਿੱਖੀ ਤੋਂ ਬਾਹਰ ਹੋ ਸੁਆਲ ਹੋ ਨਹੀਂ ਕਿੰਦਰ ਗੁਰਮਤਿ ਵਿੱਚ ਹੈ ਗੰਦਾ ਮੇਰੇ 14 ਸਵਾਲ ਨੇ ਪਹਿਲਾ ਸਵਾਲ ਇਹ ਹੈ ਕਿ ਤੁਸੀਂ ਆਉਂਦੇ ਹੀ ਗੁਰੂ ਗ੍ਰੰਥ ਸਾਹਿਬ ਦੇ ਕੋਲ ਫੋਟੋ ਕਿਉਂ ਚੁੱਕਿਆ ਸੀ ਤੇ ਰੱਖਣੀ ਹੈ ਜਿਹੜਾ ਕੋਈ ਚੜਾਈ ਕਰਦੇ ਸੀ ਇਸ ਵਿੱਚ ਮੜਾ ਕੇ ਮੈਂ ਕਹੇ ਸੋਣੋ ਧਿਆਨ ਨਾਲ ਕੋਈ ਲਿਖਤ ਵਖਾਉ ਹਿੰਦੁਸਤਾਨ ਵਿੱਚ ਕਿਸੇ ਗੁਰੂ ਸਾਹਿਬ ਜੀ ਦੀ ਫੋਟੋ ਰੱਖਣੀ ਚਾਹੀਦੀ ਸਗੋਂ ਇਹ ਨਹੀਂ ਰੱਖਣੀ ਚਾਹੀਦੀ ਦੂਸਰੀ ਗੱਲ ਇਹ ਸਿੱਖ ਮਰਿਆ ਜਿੰਦਾ ਗੁਰੂ ਗ੍ਰੰਥ ਸਾਹਿਬ ਦਾ ਕੰਡ ਨਹੀਂ ਕਰਦਾ ਨਕਦੇ ਕੋਈ ਸ੍ਰੀ ਪੰਇਾ ਤਤਾਂ ਦਾ ਤੇ ਫੋਟੋ ਵੀ ਪੰਇਾ ਤਤਾਂ ਦੀ ਸਿਰਫ ਰੂਹ ਇਹਨਾਂ ਵਿੱਚ ਨਹੀਂ ਕੰਦਾ ਜੀ ਮੈਂ ਤਾਂ ਚੁਕਾ ਦੂੰ ਸਾਰੀ ਦਿੱਲੀ ਦੀ ਤੁਸੇ ਬਹੁਤ ਧੰਨਵਾਦ ਤੁਹਾਡਾ ਗੁਰੂਆਂ ਦੀ ਨੂੰ ਸਿਚਕ ਸਕਦੇ ਉਹ ਵੀ ਸ਼ਬਦ ਸ੍ਰੋ ਉਹ ਵੀ ਸ਼ਬਦ ਸ੍ਰੋ ਸ਼ਬਦ ਗੁਰ ਪਰ ਸਿੱਖ ਸਾਤ ਸੰ ਕਿੰਨਾ ਵੀ ਵੱਡਾ ਹੋਵੇ ਉਹ ਗੁਰੂਵਾਲਾ ਕੰਡ ਨਹੀਂ ਕਰਦਾ ਮਰਿਆ ਜਾਂ ਜਿੰਦਾ ਨਹੀਂ ਤਾਂ ਤੁਸੀਂ ਅੱਜ ਫੋਟੋ ਰੱਖਤੀ ਕੱਲ ਮੁਰਦੇ ਦੇ ਪੈਰ ਵੀ ਕਰੋਗੀ ਗੁਰੂ ਗ੍ਰੰਥ ਸਾਹਿਬ ਉਹਦੇ ਵਿੱਚ ਵੀ ਤੇ ਰੂਹ ਨਹੀਂ ਹੈ ਉਹ ਵੀ ਪੰਜ ਤੱਤ ਹੈ ਫੋਟੋ ਵੀ ਪੰਜ ਤੱਤ ਹੈ ਕਹਿੰਦਾ ਜੀ ਗੱਲ ਬਿਲਕੁਲ ਠੀਕ ਸਤ ਸੰਗੋਸਨੀ ਅਗਲੀ ਗੱਲ ਚੜਾਈ ਕਿੰਨੇ ਦੱਸੋ ਜਿਹੜੇ ਭਾਂਡੇ ਬਿਸਤਰਾ ਮੰਜੀ ਆ ਸਾਰਾ ਕੁਝ ਉਸ ਰੂਹ ਨੂੰ ਮਿਲ ਗਿਆ ਜਿਹੜਾ ਚੜਾਈ ਕਰ ਗਿਆ ਦੇਖੋ ਜੀ ਇਹ ਜਿੰਨੇ ਸਾਰਾ ਕੁਝ ਦਿੱਤਾ ਇਹ ਜਗਦੀਸ਼ ਸਿੰਘ ਦਾ ਲੜਕਾ ਹੈ 인ਦਰਪਾਲ ਤਿੰਨ ਪਾਈ ਇਹਨੇ ਮਨਜੀਬ ਇਸਤਰਾ ਭਾਂਡੇ ਅਰਦਾਸ ਕੀਤੀ ਹੈ ਇਹਨੂੰ ਤੇ ਮਿਲੇਗਾ ਨਾ ਜਿੰਨੇ দান ਕੀਤਾ ਹਾਂ ਇਹਨੂੰ ਜਦੋਂ ਇਹ ਚੜਾਉ ਕਰ ਕਰੇ ਇਹਦਾ ਮੁੰਡਾ ਵੀ ਕਰ ਦੂ ਫਿਰ ਸਾਰਿਆਂ ਨੂੰ ਪੁੰਨ ਮਿਲ ਗਿਆ ਨਾ ਕਿ ਮਨਜੀਬ ਇਸਤਰਾ ਗੱਲ ਤਾਂ ਬਿਲਕੁਲ ਠੀਕ ਹੈ ਜੀ ਫਿਰ ਕਹਿੰਦਾ ਜੀ ਮੇਰੀ ਗੱਡੀ ਤੇ ਲਾਲ ਬੱਤੀ ਹੈ ਵੇ ਜੀ ਨਿਸ਼ਾਨ ਸਾਹਿਬ ਲਾਇਆ ਛੋਟਾ ਜਾਂ ਵੱਡਾ ਕਿਹੜੀ ਹੈ ਦੂਆ ਚ ਨਿਸ਼ਾਨ ਸਾਹਿਬ ਵੱਡਾ ਹੈ ਕਿ ਲਾਲ ਬੱਤੀ ਇਹ ਨਿਸ਼ਾਨ ਸਾਹਿਬ ਠੀਕ ਹੈ ਜੀ ਰਤੀ ਨਿਕਲੋਤਾ ਕਹਿੰਦਾ ਮੇਰੀ ਫਰਜ਼ਾਨ ਮੰਤਰੀ ਦਾ ਗੱਲ ਹੈ ਵੇ ਇਹਨਾਂ ਗੱਲਾਂ ਚ ਨਾ ਹੀ ਪਰਤ ਚੰਗਾ ਸਾਡੇ ਗੁਰੂ ਮਹਾਰਾਜ ਨਾਲ ਹੈ ਵੱਡਾ ਕੌਣ ਹੈ ਕਹਿੰਦਾ ਗੁਰੂ ਮਹਾਰਾਜ ਖੈਰੂ ਦੇ 14 ਸਵਾਰ ਸੀ ਮੈਂ ਕਿਹਾ ਦੇਖੋ ਜੀ 14 ਹੀ ਮੈਂ ਕਰ ਸਕਦਾ ਪਰ ਮੇਰੇ ਇੱਕ ਸਵਾਲ ਦਾ ਜਵਾਬ ਦੇ ਦਿਓ ਕਹਿੰਦਾ ਮੈਂ ਪ੍ਰਧਾਨ ਹਾਂ ਸਾਰੀ ਦਿੱਲੀ ਦਾ ਬਹੁਤ ਅੱਛਾ ਚੰਗੀ ਗੱਲ ਹੈ ਭਾਈ ਅੱਛਾ ਇਹ ਦੱਸੋ ਜਿੰਨੇ ਵੀ ਗੁਰਦੁਆਰੇ ਨੇ ਦਿੱਲੀ ਵਿੱਚ ਕਿ ਸਿੱਖਾਂ ਕੋਲ ਪਾਣੀ ਜ਼ਿਆਦਾ ਹੈ ਪੈਸਾ ਜ਼ਿਆਦਾ ਹੈ ਜਗ੍ਹਾ ਜ਼ਿਆਦਾ ਹੈ ਹਾਰ ਇੱਕ ਗੁਰਦੁਆਰੇ ਦੇ ਬਾਹਰ ਪਾਣੀ ਪਿਆ ਇਹਦਾ ਕੀ ਮਤਲਬ ਇਹ ਤੁਹਾਨੂੰ ਨਹੀਂ ਪਤਾ ਮੈਂ ਕਹਿੰਦੀ ਮੈਂ ਘੱਟੀ ਪੜਿਆ ਮੈਨੂੰ ਪਤਾ ਹੁੰਦਾ ਤੁਹਾਨੂੰ ਸਿੱਧਾ ਜਿਹਾ ਤੁਸੀਂ ਦੱਸੋ ਉਹ ਕਹਿੰਦੇ ਜੀ ਚਰਨ ਗੰਗਾ ਹੈ ਜਿਹੜਾ ਗੁਰੂ ਘਰ ਆਵੇ ਚਰਨ ਧੋ ਕੇ ਆਵੇ ਮੇਰੇ ਪਰ ਤੁਸੀਂ ਜਰਾ ਬਾਬਾ ਪਾ ਕੇ ਕਿਉਂ ਆਏ ਧੋ ਕੇ ਆਉਣਾ ਸੀ ਕਹਿੰਦਾ ਮੈਂ ਮਾਗਿ ਮੰਗ ਲੈਣਾ ਮੰਗਲਾ ਸਾਧ ਸੰਗ ਬੇਨਤੀ ਕਰਨ ਦਾ ਮਤਲਬ ਕਿ ਫੋਟੋ ਸਜੇ ਘਬੇ ਤੇ ਰਸੀ ਰੱਖੀ ਜਾ ਸਕਦੀ ਹੈ ਪਰ ਗੁਰੂ ਗ੍ਰੰਥ ਸਾਹਿਬ ਦੇ ਅਗੇ ਨਹੀਂ ਮੌਦੇ ਦੇ ਪੈਰ ਵੀ ਨਹੀਂ ਮਹਾਰਜ ਵੱਲ ਹੁੰਦੇ ਫੋਟੋ ਦੀ ਕੰਡ ਵੀ ਨਹੀਂ ਹੁੰਦੀ ਤੇ ਸਿੱਖ ਦੀ ਵੈਸੇ ਵੀ ਨਹੀਂ ਹੁੰਦੀ ਗੁਰੂ ਦਾ ਸਤਾਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜੀ ਨੇ ਮਰਿਆਦਾ ਗੁਰੂ ਕੀ ਕਾਸੀ ਦਮਦਮਾ ਸਾਹਿਬ ਲਖਾਈ ਤੇ ਲਖਾਰੀ ਸਨ 2 ਘਟ 50 ਉਹ ਲਿਖ ਰਹੇ ਨੇ 10ਵੇਂ ਮਹਾਰਾਜ ਲਖਾ ਰਹੇ ਜੇ ਸਿੱਖੋ ਐਸਾ ਕਰਨੇ ਇਸ ਤਰ੍ਹਾਂ ਨਹੀਂ ਕਰਨੇ ਜੋ ਜਿਹੜੇ ਸਾਧ ਸਿੰਘ 48 ਗੁਰਸਿੱਖ ਨੇ ਲਿਖਾਰੀ ਜੋ ਗੁਰੂ ਜੀ ਨੇ ਕਿਹਾ ਉਹਨਾਂ ਨੇ ਇੱਕੋ ਹੀ ਲਿਖਿਆ ਇਹ ਨਹੀਂ ਵੀ ਕੋਈ ਇੱਕ ਕੁਝ ਲਿਖੀ ਜਾਂਦਾ ਹੈ ਇੱਕ ਕੁਝ ਲਿਖੀ ਜਾਂਦਾ ਐਸਾ ਕੁਝ ਨਹੀਂ ਹੈ 48 ਨੇ ਇੱਕੋ ਹੀ ਲਿਖਿਆ ਜਿਵੇਂ ਗੁਰੂ ਜੀ ਨੇ ਕਿਹਾ ਸੁੱਥੇ ਗੁਰੂ ਜੀ ਨੇ ਜਿੱਥੇ ਮਰਿਆਦਾ ਲਖਾਈਆਂ ਉੱਥੇ ਇਹ ਵੀ ਕਿਹਾ ਕਿ ਮੇਰਾ ਸਿੱਖ ਰਖੜੀ ਨਹੀਂ ਬਣੇਗਾ ਕੜੇ ਪਾਏਗਾ ਇਹ ਲਿਫਤਾਂ

ਪਰ ਉਹ ਜੀ ਥੋੜੇ ਦਿਨਾਂ ਦਾ ਗੁਰੂ ਜੀ ਕਹਿੰਦੇ ਭਾਵੇਂ ਇੱਕ ਕੜੀ ਦਾ ਕਿਉਂ ਨਾ ਹੋਵੇ ਸੰਸਕਾਰ ਕਰਨ ਦਫਣਾ ਨਹੀਂ ਹੈ ਚਾਲ ਸੰਤ ਲਿਖਤਾ ਨੇ